ਬਾਬਾ ਹਰਜੀਤਾ ਜੋ ਹਮੇਸ਼ਾ ਪੰਥ ਦੇ ਖਿਲਾਫ ਬੋਲਦਾ, ਮੈਂ ਇਹਨੂੰ ਕਹਿਣਾ ਚਾਹੁੰਦਾ ਕਿ ਹੁਣ ਬਾਬਾ ਨਿਹੰਗ ਸਿੰਘ ਅਰਬਾਂ ਖਰਬਾਂ ਦੇ ਆਪਣੇ ਜੋ ਨਿਹੰਗ ਸਿੰਘ ਰਾਜਾ ਰਾਮ ਸਿੰਘ ਜੀ, ਰਾਜਾ ਰਾਜ ਸਿੰਘ, ਉਹਨਾਂ ਨੂੰ ਧਮਕੀਆਂ ਦਿੰਦਾ ਤੇ ਮਾੜਾ ਚੰਗਾ ਬੋਲਦਾ। ਤੇ ਇਹਨੂੰ ਮੈਂ ਕਹਿਣਾ ਚਾਹੁੰਦਾ ਇਹ ਹਰਜੀਤੇ ਨੂੰ ਕਿ ਜਿੰਨਾ ਸੰਘਰਸ਼ ਬਾਬਾ ਰਾਜਾ ਰਾਮ ਜੀ ਨੇ ਕੀਤਾ ਨਾ, ਤੂੰ ਤਾਂ ਭਕਾਈ ਮਾਰੀ ਹੈ ਕਿਸੇ ਲਈ, ਕਦੇ ਸਟੈਂਡ ਲਿਆ ਜਾਂ ਕੌਮ ਲਈ ਕਦੇ ਖੜਿਆ ਨੂੰ? ਉਹਨਾਂ ਨੇ ਜੇ ਉੱਥੇ ਕਿਸਾਨੀ ਮੋਰਚਾ ਲੱਗਾ ਉੱਥੇ ਸਭ ਤੋਂ ਅੱਗੇ ਬੈਠੇ ਸੀ, ਤੇ ਜੇ ਆਪਣਾ ਆ ਬੰਦੀ ਸਿੰਘਾਂ ਦਾ ਮੋਰਚਾ ਹੁਣ ਲੱਗਾ ਰਿਹਾ ਤਾਂ ਇਹ ਸਭ ਤੋਂ ਅੱਗੇ ਬੈਠੇ ਸੀ ਤੇ ਉੱਥੇ ਹੀ ਬੈਠੇ ਰਹੇ, ਇੱਕ ਵਾਪਸ ਇੱਕ ਨਹੀਂ ਗਏ ਆਪਦੇ ਘਰ। ਤੇ ਮੈਨੂੰ ਲੱਗਦਾ ਅਜੇ ਵੀ ਉੱਥੇ ਹੀ ਆ ਉਹ। ਤੇ ਕਦੇ ਕੋਈ ਵੀ ਪੰਥ ਤੇ ਕੌਮ ਤੇ ਭੀੜ ਪੈਂਦੀ ਹੈ ਤੇ ਉਹ ਹਮੇਸ਼ਾ ਖੜਦੇ ਆ, ਸਾਥ ਦਿੰਦੇ ਆ, ਹਮੇਸ਼ਾ ਆਪਦੀ ਕੌਮ ਦਾ ਡਟ ਕੇ ਸਪੋਰਟ ਕਰਦੇ ਆ। ਤੇ ਤੂੰ ਹਮੇਸ਼ਾ ਕੌਮ ਦਾ ਵਿਰੋਧ ਕਰਦਾ। ਕੋਈ ਆਪਣੀ ਕੌਮ ਦੇ ਹੱਕ ਦੀ ਗੱਲ ਕਦੇ ਉੱਠੇ, ਤੂੰ ਉਹਦਾ ਕੌਮ ਦਾ ਸਾਥ ਤਾਂ ਕੀ ਦੇਣਾ ਹੁੰਦਾ, ਤੂੰ ਉਲਟਾ ਜਿਹੜਾ ਪੰਥ ਦੇ ਖਿਲਾਫ ਖੜਾ ਹੁੰਦਾ ਉਹਦੇ ਨਾਲ ਜਾ ਖੜਦਾ। ਜੇ ਉੱਥੇ ਹਿਮਾਚਲ 'ਚ ਉਦੋਂ ਆਪਣੇ ਪੰਜਾਬੀਆਂ ਨਾਲ ਉੱਥੇ ਕੋਈ ਵਿਹਾਰ ਗਲਤ ਹੋਇਆ ਤੇ ਤੂੰ ਜਾ ਕੇ ਉੱਥੇ ਉੱਥੋਂ ਦੇ ਉਹ ਜਿਹੜਾ ਅਮਨ ਸੀ ਉਹਦੇ ਨਾਲ ਜਾ ਖੜਾ ਤੂੰ। ਤੇ ਹਰ ਗੱਲ ਜਾਣੀ ਜੋ ਪੰਜਾਬ ਦੇ ਲੋਕਾਂ ਦੇ ਹੱਕ ਦੀ ਹੁੰਦੀ ਆ, ਤੂੰ ਉਹਦੇ ਖਿਲਾਫ ਹੀ ਖੜਦਾ ਹਰ ਵਾਰ। ਇਹ ਤੇਰਾ ਹਰ ਵਾਰ ਦਾ ਹੀ ਹੋ ਗਿਆ ਹੁਣ। ਤੇ ਤੂੰ ਸਿਕਿਉਰਟੀਆਂ ਦੇ ਚੱਕਰ 'ਚ ਇਦਾਂ ਦੇ ਕੰਮ ਕਰਦਾ। ਤੇਰੇ ਤੇ ਜੋ ਇਲਜ਼ਾਮ ਲੱਗਦੇ ਆ ਉਹਦਾ ਤੂੰ ਜਵਾਬ ਨਹੀਂ ਦਿੰਦਾ ਕਿ ਜੋ ਉਹ ਔਰਤ ਇਲਜ਼ਾਮ ਲਾ ਰਹੀ ਹੈ ਕਿ ਇਹ ਰੇਪਿਸਟ ਆ ਜਾਂ ਜੋ ਵੀ ਉਹ ਔਰਤ ਕਹਿ ਰਹੀ ਹੈ, ਉਹਦੇ ਤੇਰੀ ਜ਼ਬਾਨ ਨਹੀਂ ਖੁੱਲਦੀ। ਉਹਦੇ ਤੇ ਕਰ ਹਾਂ ਬਹਿਸ ਚੈਨਲ ਤੇ ਉਹਦੇ ਨਾਲ ਪਾ ਕੇ ਤੂੰ ਚੋਲਾ ਤੇ ਬਦਨਾਮ ਕਰਦਾ ਇਹਨੂੰ। ਤੇ ਤੂੰ ਸਮਝਦਾ ਕਿ ਤੈਨੂੰ ਬਚਾ ਲੈਣਗੀਆਂ ਜਿਨ੍ਹਾਂ ਦੇ ਹੱਥਾਂ ਤੇ ਚੜ੍ਹਿਆ ਨੂੰ। ਕੌਮ ਦਾ ਕਦੇ ਵੀ ਕੋਈ ਵਿਰੋਧ ਵਿਰੋਧੀ ਹੁੰਦਾ ਨਾ ਜਿਹੜਾ ਆਪਦਾ, ਖਾਸ ਕਰਕੇ ਜਿਹੜੇ ਕੌਮ 'ਚ ਪੈਦਾ ਹੋਇਆ ਹੋਵੇ ਬੰਦਾ, ਤੇ ਉਹਨੂੰ ਨਾ ਅੱਗੇ ਕੋਈ ਪੁੱਛਦਾ ਨਾ ਪਿੱਛੇ, ਨਾ ਤੈਨੂੰ ਕਿਸੇ ਨੇ ਪੁੱਛਣਾ। ਫੇਰ ਤੂੰ ਪਛਤਾਉਣਾ ਤੇ ਫੇਰ ਕੌਮ ਵੱਲ ਨੂੰ ਭੱਜੇਗਾ, ਫਿਰ ਟਾਈਮ ਲੰਘ ਚੁੱਕਾ ਹੋਊਗਾ। ਅਜੇ ਤਾਂ ਤੇਰਾ ਜੋ ਤੇਰੇ ਮਾੜੇ ਕੰਮ ਆ ਅਜੇ ਸਾਰੇ ਤਾਂ ਸਾਹਮਣੇ ਨਹੀਂ ਆਏ, ਤੇ ਜਦੋਂ ਸਾਹਮਣੇ ਆ ਗਏ ਨਾ ਫਿਰ।